ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਹੈ। ਤੇ ਗਾਇਸ, ਅੱਜ ਬਣਾਉਣ ਲੱਗੇ ਸੀ ਆਪਾਂ ਛੋਲਿਆਂ ਦੀ ਦਾਲ। ਛੋਲਿਆਂ ਦੀ ਦਾਲ ਬਣਾਉਣੀ ਹੋਵੇ ਨਾ, ਕਈ ਵਾਰੀ ਹੁੰਦਾ ਆਪਾਂ ਨੂੰ ਜਲਦੀ ਹੋਵੇ ਤੇ ਆਪਾਂ ਬੜੀ ਜਲਦੀ ਦਾਲ ਬਣਾਉਣੀ ਹੁੰਦੀ ਹੈ। ਤੇ ਜਿਹੜੇ ਇਸ ਤਰੀਕੇ ਨਾਲ ਮੈਂ ਬਣਾਉਂਦੀ ਆ, ਮੈਂ ਤੁਹਾਡੇ ਨਾਲ ਅੱਜ ਵੀਡੀਓ ਸ਼ੇਅਰ ਕਰਨ ਲੱਗੀ ਸੀ। ਮੈਂ ਕਿਹਾ ਚਲੋ ਵੀਡੀਓ ਤੁਹਾਨੂੰ ਦੱਸਦੀ ਆ। ਤੇ ਇੱਧਰ ਭਿਉਣ ਲੱਗੇ ਸੀਗੇ ਆਪਾਂ, ਅੱਜ ਬਣਾਉਣੇ ਆ ਖਾਣ ਲਈ ਵੀ ਸਪੈਸ਼ਲ। ਸਾਡੇ ਡਿਮਾਂਡ ਆਈ ਹੈ ਕਿ ਕੁਛ ਅੱਜ ਚਟਪਟਾ ਸਪੈਸ਼ਲੀ ਖਾਣੇ ਨੂੰ, ਜੇਕਰ ਬਾਰਿਸ਼ਾਂ ਦੇ ਮੌਸਮ ਤੁਹਾਡਾ ਜੀ ਕਰਦਾ ਨਾ, ਤੇ ਆਹ ਦੇਖੋ, ਜਿਵੇਂ ਆਪਾਂ ਭੱਲੇ ਬਣਾਉਂਦੇ ਆ ਨਾ, ਉਹ ਵਾਲੀ ਦਾਲ ਹੈ ਇਹ। ਤਾਂ ਆਪਾਂ ਕੁਝ ਸੋਚਦੇ ਪਏ ਆ ਕਿ ਸਪੈਸ਼ਲ ਬਣਾਵਾਂਗੇ। ਗਰਮੀ ਬਹੁਤ ਹੋਈ ਪਈ ਏ। ਤੇ ਆ ਦੇਖੋ ਜੀ, ਆਪ ਇੱਕ ਕੋਲੀ ਦਾਲ ਭਿਉਂ ਲੈਣੀ, ਠੀਕ ਹੈ ਜੀ। ਇਹਨੂੰ ਵੀ ਚੰਗੀ ਤਰ੍ਹਾਂ ਧੋ ਕੇ ਆਪਾਂ ਭਿਓ ਲਾਂਗੇ। ਦੋਨਾਂ ਦਾਲਾਂ ਨੂੰ ਆਪਾਂ ਧੋ ਲੈਂਦੇ ਆ। ਪਹਿਲਾਂ ਆਪਾਂ ਇਹਨੂੰ ਦਾਲ ਨੂੰ ਧੋ ਲੈਂਦੇ ਆ, ਧੋ ਕੇ ਆਪਾਂ ਇਹਨੂੰ ਰੱਖ ਦਾਂਗੇ। ਫਿਰ ਆਪਾਂ ਕਰਦੇ ਹਾਂ ਜੀ ਹੋਰ ਕੰਮ। ਬਹੁਤ ਸਾਰੇ ਕੰਮ ਨੇ ਜਿਹੜੇ ਛੋਟੇ ਛੋਟੇ ਮੈਂ ਕਰੂੰਗੀ ਤੇ ਤੁਹਾਡੇ ਨਾਲ ਡੇਲੀ ਇਸੇ ਤਰ੍ਹਾਂ ਹੀ ਵਲੌਗ ਸ਼ੇਅਰ ਕਰਦੀ ਰਹਿੰਦੀ ਆ। ਬਹੁਤ ਸਾਰੀਆਂ ਭੈਣਾਂ ਜਿਹੜੀਆਂ ਨਵੀਆਂ ਜੁੜਦੀਆਂ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ। ਇੱਧਰ ਪਹਿਲਾਂ ਮੈਂ ਦਾਲਾਂ ਧੋ ਲੈਂਦੀ, ਉਹ ਦਾਲ ਭਿਉਂਗੀ, ਇਹ ਦਾਲ ਮੈਂ ਬਣਾਉਂਗੀ। ਇਹਦੇ 'ਚ ਪਾਣੀ ਪਾ ਕੇ ਨਾ ਭਿਗੋ ਦੂੰਗੀ ਜਦ ਤੱਕ ਪਿਆਜ਼ ਵਗੈਰਾ ਕੱਟਦੇ ਆ ਨਾ। ਮੇਰੀ ਹਾਂਡੀ ਨਹੀਂ ਆਈ ਤੇ ਮੈਨੂੰ ਬੜੀ ਦਿੱਕਤ ਹੋਈ ਪਈ ਅੱਜ ਕੱਲ੍ਹ ਬਣਾਉਣ ਦੀ ਚੁੱਲ੍ਹੇ ਤੇ। ਤੇ ਮੈਂ ਬਣਾਉਂਗੀ ਜੀ ਜਲਦੀ ਜਲਦੀ, ਤਾਂ ਤੁਹਾਨੂੰ ਪਤਾ ਹੀ ਆਪਾਂ ਕੁੱਕਰ 'ਚ ਹੀ ਬਣਾਉਂਦੇ ਹੁੰਦੇ ਆ। ਤੇ ਧੋ ਲੈਂਦੇ ਆਪਾਂ ਦਾਲ। ਲਓ ਜੀ, ਇੱਧਰ ਪਾ ਲਿਆ ਰਿਫਾਈਂਡ, ਇੱਧਰ ਕੱਟ ਲਿਆ ਆਪਾਂ ਫਟਾਫਟ ਪਿਆਜ਼। ਇੱਧਰ ਆਪਾਂ ਧੋਤੀਆਂ ਸੀ ਦਾਲਾਂ, ਜਿਹੜੀ ਭੱਲੇ ਵਾਲੀ ਦਾਲ ਹੈ ਨਾ, ਭੱਲੇ ਵਾਲੀ ਦੀ, ਮਤਲਬ ਉਹਨੂੰ ਭੱਲੇ ਵਾਲੀ ਦਾਲ ਹੀ ਬੋਲਦੇ ਹਾਂ ਅਸੀਂ ਤਾਂ, ਧੋਤੇ ਉੜਦਾਂ ਦੀ ਦਾਲ ਨੂੰ। ਪਹਿਲਾਂ ਵੀ ਮੈਨੂੰ ਪਈ ਕਈ ਵਾਰੀ ਭੈਣਾਂ ਨੇ ਕਮੈਂਟ ਕੀਤਾ ਨਾ ਵੀ ਜੋ ਤੁਸੀਂ ਚੀਜ਼ ਕਰਦੇ ਹੁੰਦੇ ਮੈਨੂੰ ਜ਼ਰੂਰ ਸਾਨੂੰ ਦੱਸਿਆ ਕਰੋ ਸਾਨੂੰ। ਹਾਂ, ਤੇ ਇੱਕ ਭੈਣ ਦਾ ਮੈਨੂੰ ਕਮੈਂਟ ਆਇਆ ਸੀਗਾ ਕਿ ਨਾਰੀਅਲ ਦੀ ਚਟਣੀ ਜਿਹੜੀ ਬਣਾਉਂਦੇ ਹੋ ਤੁਸੀਂ ਦੱਸਿਓ ਮੈਨੂੰ। ਸਿਸ, ਮੈਂ ਪਿਛਲੀ ਵੀਡੀਓ ਦੇ ਵਿੱਚ ਬਣਾਇਆ ਸੀ ਨਾ ਅੰਮ੍ਰਿਤ ਨੇ ਡੋਸਾ, ਉਹਦੇ 'ਚ ਅਸੀਂ ਪੂਰੀ ਇਹਦੀ ਰੈਸਿਪੀ ਦਿੱਤੀ ਹੋਈ ਹੈ। ਪਿਆਰੀ ਪੂਰੀ ਦਿੱਤੀ ਸੀ ਨਾ ਆਪਾਂ ਉਸਮੇ ਰੈਸਿਪੀ ਪਿਛਲੀ ਵਾਰੀ ਬਣਾਇਆ ਸੀ ਜਬ ਚਟਨੀ ਬਣਾਈ ਸੀ ਆਪਾਂ।
ਨਾਰੀਅਲ। ਰੈਸਿਪੀ ਸਾਰੀ ਉਹੀ ਹੈ, ਬਸ ਉਹਦੇ 'ਚ ਨਾਰੀਅਲ ਪਾਣਾ।
ਹਾਂ, ਬਸ ਦੇਖੋ, ਮੈਂ ਪਹਿਲਾਂ ਹੀ ਤੁਹਾਨੂੰ ਰੈਸਿਪੀ ਵੀ ਦੱਸ ਦਿੰਨੀ ਆ। ਦੀਆਂ ਗਿਰੀਆਂ ਲੈ ਲਿਓ ਕੱਚੀਆਂ। ਬਾਕੀ ਮੈਂ ਬਣਾਉਂਗੀ ਤੇ ਚਲੋ ਤੁਹਾਨੂੰ ਵੀਡੀਓ ਸਪੈਸ਼ਲ ਵੀ ਬਣਾ ਕੇ ਦੱਸੂੰਗੀ, ਕੋਈ ਗੱਲ ਨਹੀਂ। ਤੇ ਬਹੁਤ ਸਾਰਾ ਅੱਛਾ ਲੱਗਦਾ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛਦੇ ਹੋ, ਮੈਨੂੰ ਅੱਛਾ ਵੀ ਲੱਗਦਾ। ਮੇਰੇ ਦਿਮਾਗ 'ਚ ਕਈ ਵਾਰੀ ਨਾਮ ਨਹੀਂ ਰਹਿੰਦੇ ਹੈਗੇ, ਸ਼ਾਇਦ ਮੇਰੇ ਦਿਮਾਗ 'ਚ ਹੀ ਨਹੀਂ, ਪਤਾ ਨਹੀਂ ਰਜਵਿੰਦਰ ਸੀ, ਕੀ ਨਾਮ ਸੀ ਉਹਦਾ ਵੀ।
ਦੇਖ ਲਓ ਗਰਮੀ ਕਿੰਨੀ ਹੋਈ ਹੈ ਸਾਡੇ, ਇੱਕ ਦਿਨ ਬਾਰਿਸ਼ ਪੈ ਕੇ ਤੇ ਬਾਰਿਸ਼ ਪੈਣੇ ਦਾ ਨਾਮ ਨਹੀਂ ਲੈ ਰਹੀ। ਬਹੁਤ ਤੰਗ ਹੋਏ ਪਏ ਆ, ਹੱਦ ਤੋਂ ਜ਼ਿਆਦਾ ਗਰਮੀ ਹੋ ਚੁੱਕੀ ਹੈ। ਗਰਮੀ ਨੇ ਬੁਰਾ ਹਾਲ ਕਰਤਾ। ਕਦੀ ਕਦੀ ਤਾਂ ਜਦੋਂ ਕੋਈ ਮਹਿਮਾਨ ਆ ਜਾਵੇ ਜਾਂ ਕੋਈ ਆ ਜਾਏ ਨਾ, ਕੰਮ ਕਰਨੇ ਨੂੰ ਜੀ ਨਹੀਂ ਕਰਦਾ। ਹੁਣ ਇਦਾਂ ਦਾ ਹੋ ਗਿਆ ਸਿਸਟਮ ਸਾਡਾ। ਤੇ ਲਓ ਜੀ, ਹੁਣ ਲਾ ਲਈ ਆਪਾਂ ਵਿੱਚੇ। ਪਹਿਲਾਂ ਮੈਂ ਪਹਿਲਾਂ ਹੀ ਤੜਕਾ ਲਾ ਲੂੰਗੀ। ਇਹ ਵਾਲੀ ਦਾਲ ਫਟਾਫਟ ਬਣ ਜਾਂਦੀ ਤੇ ਬਹੁਤ ਟੇਸਟੀ ਵੀ ਬਣਦੀ ਹੈ, ਠੀਕ ਹੈ। ਤੁਸੀਂ ਵੀ ਬਣਾਇਓ ਮੇਰੇ ਤਰੀਕੇ ਨਾਲ। ਮੈਂ ਤੇ ਜਦੋਂ ਕਦੀ ਜਲਦੀ ਹੋਵੇ ਨਾ ਤੇ ਇਸੇ ਤਰੀਕੇ ਨਾਲ ਦਾਲ ਬਣਾ ਲੈਂਦੀ ਹੁੰਦੀ ਆ। ਪਿਆਜ਼ਾਂ ਨੂੰ ਹੁਣ ਇਸ ਤੋਂ ਪਹਿਲਾਂ ਭੁੰਨ ਕੇ ਨਾ ਚੰਗੀ ਤਰ੍ਹਾਂ, ਫਿਰ ਉਸ ਤੋਂ ਬਾਅਦ ਆਪਾਂ ਟਮਾਟਰ, ਹਰੀਆਂ ਮਿਰਚਾਂ, ਅਦਰਕ ਜੋ ਵੀ ਪਾਣਾ ਇਹਦੇ 'ਚ ਪਾ ਸਕਦੇ ਹਾਂ। ਤੇ ਇੱਧਰ ਹੋ ਗਿਆ ਮੇਰਾ ਖਤਮ ਹਲਦੀ, ਹਲਦੀ ਫਿਰ ਕੱਢਣੀ ਮੈਂ। ਤੇ ਲਓ ਜੀ, ਇੱਧਰ ਭੁੱਜ ਗਏ ਪਿਆਜ਼, ਹੁਣ ਆਪਾਂ ਟਮਾਟਰ, ਹਰੀਆਂ ਮਿਰਚਾਂ ਪਾ ਦਾਂਗੇ, ਠੀਕ ਹੈ। ਇਹਦੇ ਵਿੱਚ ਹੀ ਪਾ ਕੇ ਨਾ ਹੁਣ ਆਪਾਂ ਨਾਲ ਹੀ ਆਪਾਂ ਇਹਦੇ ਵਿੱਚ ਨਮਕ, ਥੋੜ੍ਹੀਆਂ ਜਿਹੀਆਂ ਮਿਰਚਾਂ, ਹਲਦੀ। ਔਰ ਜੇਕਰ ਤੁਹਾਡੇ ਲੱਗਦਾ ਨਾ ਕਿ ਆਪਣੀ ਦਾਲ ਨੂੰ ਆਪਾਂ ਵਧੀਆ ਵਧੀਆ ਟੇਸਟੀ ਬਣਾਉਣਾ, ਤੇ ਥੋੜ੍ਹਾ ਜਿਹਾ ਨਾ ਕਿਚਨ ਕਿੰਗ ਮਸਾਲਾ ਹੁੰਦਾ ਨਾ, ਉਹ ਪਾ ਦਿਆ ਕਰੋ। ਥੋੜ੍ਹਾ ਜਿਹਾ ਪਾ ਦਿਓ ਵਿੱਚ ਪੀਸਿਆ ਧਨੀਆ ਤੇ ਗਰਮ ਮਸਾਲਾ। ਲਓ ਜੀ, ਬਸ ਇੱਦਾਂ ਵਾਲਾ ਤੜਕੇ ਵਾਲੀ ਦਾਲ ਬਣਾਇਓ ਬਿਨਾਂ ਝੰਜਟ ਤੋਂ, ਠੀਕ ਹੈ ਜੀ। ਥੋੜ੍ਹੇ ਸਾਡੇ ਟਮਾਟਰ ਥੋੜ੍ਹੇ ਜਿਹੇ ਹੋ ਜਾਣੇ ਚਾਹੀਦੇ, ਪੱਕ ਜਾਣੇ ਚਾਹੀਦੇ, ਨਹੀਂ ਤੇ ਟਮਾਟਰ ਨਾ ਫਿਰ ਮੂੰਹ ਦੇ ਵਿੱਚ ਆਉਂਦੇ। ਲਓ ਜੀ, ਇਹਦੇ 'ਚ ਦਾਲ। ਗਰਮੀ ਨੇ ਕਰਤਾ ਬੇਹਾਲ, ਅੱਜ ਬਣਾਈ ਦਾਲ, ਗਰਮੀ ਨੇ ਤਬਾਹ ਕਰਵਾਤੇ ਭਾਈ ਸਾਡੇ। ਕੰਮ ਕਰਨੇ ਸੌਖੇ ਨਹੀਂ ਹੈਗੇ, ਖਾਣਾ ਸੌਖਾ, ਕਰਨਾ ਬਹੁਤ ਔਖਾ। ਵਾਹਿਗੁਰੂ। ਲਓ ਜੀ, ਹੁਣ ਆਪਾਂ ਸਾਂਭ ਲੈਂਦੇ ਆਪਾਂ ਖਲਾਰਾ। ਬਾਕੀ ਆਪਾਂ ਇੱਧਰ ਭਿਓਤੀ ਸੀ ਭੱਲਿਆਂ ਵਾਲੀ ਦਾਲ, ਮੈਂ ਪਾਣੀ ਪਾਣਾ ਭੁੱਲ ਹੀ ਗਈ। ਇਹਨੂੰ ਨਾ ਤਿੰਨ ਚਾਰ ਘੰਟੇ ਆਪਾਂ ਪਹਿਲਾਂ ਭਿਉਣੀ ਚਾਹੀਦੀ ਹੈ ਬਸ। ਤੇ ਹੁਣ ਭਿਓ ਕੇ ਰੱਖ ਦਾਂਗੇ ਇਹਨੂੰ ਢੱਕ ਕੇ।
ਤੇ ਲਓ ਜੀ, ਇੱਧਰ ਪੀਸਣ ਲੱਗੀ ਸੀ ਮਿਰਚਾਂ ਹੈ ਨਾ, ਮੈਂ ਲਾਲ ਮਿਰਚਾਂ ਧੁੱਪੇ ਰੱਖ ਕੇ ਸੁਕਾ ਲਈਆਂ ਸੀਗੀਆਂ। ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਦੱਸੀ ਸੀਗੀ, ਮੈਂ ਪਿਛਲੀ ਵਾਰੀ ਮੇਰੇ ਨਾਲ ਇਦਾਂ ਹੋਇਆ ਸੀਗਾ। ਤੇ ਕਦੀ ਵੀ ਤੁਸੀਂ ਲਾਲ ਮਿਰਚਾਂ ਲਿਆਂਦੇ ਹੁੰਦੇ ਆ ਨਾ, ਇਹਨਾਂ ਨੂੰ ਪਾਣੀ ਚੋਂ ਇੱਕ ਵਾਰੀ ਕੱਢ ਕੇ ਚੰਗੀ ਜਿਹੀ ਧੁੱਪ 'ਚ ਸੁਕਾ ਲਿਆ ਕਰੋ, ਕਿਉਂਕਿ ਇੱਕ ਵਾਰ ਮੈਨੂੰ ਸਾਰੀਆਂ ਮਿਰਚਾਂ ਪੀਸੀਆਂ ਪਸਾਈਆਂ ਐਵੇਂ ਵੇਸਟ ਗਈਆਂ ਸੀ, ਉਹਨਾਂ 'ਚ ਨਾ ਦਵਾਈ ਦੀ ਮਹਿਕ ਆਉਂਦੀ ਸੀ। ਤੇ ਇੱਧਰ ਸਾਡੀ ਮੈਂ ਪੀਸਣ ਲੱਗੀ ਸੀ ਦਾਲ, ਮੈਂ ਕਿਹਾ ਸਭ ਤੋਂ ਪਹਿਲਾਂ ਮਿਰਚਾਂ ਪੀਸ ਲਾਂ ਤੇ ਮੇਰੀ ਦਾਲ ਚੰਗੀ ਤਰ੍ਹਾਂ ਹੋ ਗਈ ਏ। ਤਿੰਨ ਚਾਰ ਘੰਟੇ ਹੋ ਗਏ, ਤੁਹਾਨੂੰ ਦਿਖਾਨੀ ਆ ਮੈਂ ਦਾਲ ਵੀ ਆਪਣੀ। ਤੇ ਲਓ ਜੀ, ਇੱਧਰ ਪੀਸੀਆਂ ਸੀ ਮਿਰਚਾਂ। ਜਿਵੇਂ ਮਿਰਚਾਂ ਤੁਹਾਨੂੰ ਧਸਕ ਲੱਗਦੀ ਹੈ ਨਾ, ਤੇ ਜਿਵੇਂ ਆਪਣੀ ਰੰਗਤ ਨਹੀਂ ਦਿੰਦੀਆਂ ਮਿਰਚਾਂ, ਹਲਕਾ ਜਿਹਾ ਨਾ ਤੇਲ ਪਾ ਲਿਆ ਕਰੋ ਸਰੋਂ ਦਾ। ਇਹ ਪਾਣੇ ਨਾਲ ਨਾ ਬਹੁਤ ਵਧੀਆ ਰੰਗਤ ਆ ਜਾਂਦੀ ਹੈ ਮਿਰਚਾਂ ਦੇ ਵਿੱਚ ਤੇ ਉੱਡਦੀਆਂ ਵੀ ਨਹੀਂ ਹੈਗੀਆਂ, ਇਹਨਾਂ ਦਾ ਇਹ ਫਾਇਦਾ ਹੁੰਦਾ। ਆਹ ਦੇਖੋ, ਮਿਰਚਾਂ ਪਿਸ ਗਈਆਂ ਸਾਡੀਆਂ ਤੇ ਹੁਣ ਇਸੇ ਤਰ੍ਹਾਂ ਹੀ ਇਹਨੂੰ ਆਪਾਂ ਜਾਰ ਨੂੰ, ਵੈਸੇ ਮੈਂ ਸੋਚ ਰਹੀ ਕਿ ਇੱਦਾਂ ਹੀ ਰਹਿਣ ਦੋ। ਤੇ ਇਹ ਵਾਲੇ ਜਿਹੜੇ ਬੀਜ ਹੈ ਨਾ, ਤੇ ਇਹਨਾਂ ਤੋਂ ਆਪਾਂ ਬਹੁਤ ਸਾਰੇ ਬੂਟੇ ਗਰੋ ਕਰ ਸਕਦੇ ਆ। ਅੱਜ ਕੱਲ ਮੌਸਮ ਚੱਲ ਰਿਹਾ ਬਾਰਿਸ਼ ਦਾ, ਤੇ ਇਹ ਵਾਲੇ ਬੀਜ ਤੁਸੀਂ ਨਾ ਗਰੋ ਕਰ ਸਕਦੇ ਹੋ। ਤੇ ਆਹ ਲਓ ਜੀ, ਆਹ ਸਾਡੀ ਦਾਲ ਹੋ ਗਈ, ਭਿੱਜ ਕੇ ਹੋ ਗਈ ਤਿਆਰ। ਆ ਦੇਖੋ, ਦਾਲ ਸਾਡੀ ਭਿੱਜ ਗਈ ਐਨ ਵਧੀਆ ਤਰੀਕੇ ਨਾਲ, ਠੀਕ ਹੈ ਜੀ। ਹੁਣ ਇਹਦਾ ਪਾਣੀ ਕੱਢ ਲਾਂਗੇ ਆਪਾਂ। ਮੇਰੇ ਸੀਗੇ ਮਿਰਚਾਂ ਵਾਲੇ ਹੱਥ, ਇਹਦਾ ਪਾਣੀ ਕੱਢ ਲੈਂਦੇ ਆਪਾਂ। ਹੁਣ ਇਹਨੂੰ ਪੀਸਦੇ ਆ। ਤੇ ਉਹਦੇ ਲਈ ਜੋ ਬਣਾਉਣ ਲੱਗੀ ਸੀ, ਮੈਂ ਤੁਹਾਨੂੰ ਦੱਸ ਰਹੀ ਸੀ ਨਾ, ਜੇਕਰ ਤੁਹਾਡਾ ਕਈ ਵਾਰੀ ਮਨ ਚਟਪਟਾ ਕੁਝ ਖਾਣੇ ਨੂੰ ਕਰਦਾ, ਤੇ ਆਹ ਦੇਖੋ, ਦੋ ਤਿੰਨ ਆਪਾਂ ਲੈ ਲੈਣੇ ਨੇ ਆਲੂ, ਕੱਚੇ ਆਲੂ ਹੀ ਲੈਣੇ ਨੇ, ਇਹਨਾਂ ਨੂੰ ਧੋ ਕੇ ਨਾ ਕੱਚੇ ਆਲੂ ਲੈ ਲੈਣੇ ਨੇ, ਇਹਦਾ ਛਿਲਕਾ ਉਤਾਰ ਲੈਣਾ। ਤੇ ਲਓ ਜੀ, ਆਲੂਆਂ ਨੂੰ ਇਦਾਂ ਕੱਟ ਕੇ ਆਪਾਂ ਟੁਕੜੇ ਕਰ ਲੈਣੇ, ਠੀਕ ਹੈ। ਇਹਦਾ ਟੁਕੜਾ ਕਰਕੇ ਕੱਚਾ ਹੀ ਆਲੂ ਕੱਟਣਾ, ਚੰਗੀ ਤਰ੍ਹਾਂ ਧੋ ਲੈਣਾ ਤੁਸੀਂ ਛਿੱਲ ਕੇ, ਠੀਕ ਹੈ ਜੀ। ਹੁਣ ਇਹਨਾਂ ਨੂੰ ਆਪਾਂ ਇਹਦੇ ਵਿੱਚ ਮਿਕਸੀ 'ਚ ਪਾ ਪਾ ਲਾਂਗੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪੀਸ ਲਾਂਗੇ। ਇਹ ਵਾਲੀ ਰੈਸਿਪੀ ਤੁਸੀਂ ਬਹੁਤ ਵਧੀਆ, ਜਿਵੇਂ ਬੱਚਿਆਂ ਦਾ ਮਨ ਕਰਦਾ ਨਾ ਅੱਜ ਕੱਲ੍ਹ ਮੌਸਮ ਦੇ ਵਿੱਚ, ਤੁਸੀਂ ਆਪਣੇ ਬੱਚਿਆਂ ਨੂੰ ਖਵਾ ਸਕਦੇ ਹੋ। ਤੇ ਲਓ ਜੀ, ਆ ਦੇਖੋ, ਆਲੂ ਸਾਡੇ ਪਿਸ ਗਏ ਨੇ, ਠੀਕ ਹੈ। ਆਲੂਆਂ ਨੂੰ ਆਪਾਂ ਇੱਦਾਂ ਚੰਗੀ ਤਰ੍ਹਾਂ ਪੀਹ ਲੈਣਾ, ਇਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਕੱਢ ਲਾਂਗੇ। ਹੁਣ ਇਹਦੇ ਵਿੱਚ ਹੀ ਆਹ ਦਾਲ ਪਾ ਲਾਂਗੇ। ਲਓ ਜੀ, ਹੁਣ ਇਦਾਂ ਹੀ ਆਪਾਂ ਆਪਣੀ ਦਾਲ ਪੀਸ ਲਾਂਗੇ। ਤੇ ਲਓ ਜੀ, ਆ ਦੇਖੋ, ਦਾਲ ਵੀ ਸਾਡੀ ਪਿਸ ਗਈ। ਹੁਣ ਆਲੂ ਤੇ ਦਾਲ ਆਪਾਂ ਦੋਨੋਂ ਹੀ ਜਿਹੜੇ ਨਾ ਮਿਕਸ ਕਰ ਦਾਂਗੇ, ਠੀਕ ਹੈ ਜੀ। ਇਹਨਾਂ ਦੋਨਾਂ ਨੂੰ ਆਪਾਂ ਕਰ ਦੇਣਾ ਮਿਕਸ।
ਥੋੜੀ ਜਿਹੀ ਵੀ ਦਾਲ ਪਈ ਸੀ, ਮੈਂ ਦੋ ਵਾਰ ਕਰਕੇ ਪੀਸੀ, ਚੰਗੀ ਤਰ੍ਹਾਂ ਇੱਕ ਵਾਰ ਪੀਸ ਨਹੀਂ ਸੀ ਰਹੀ, ਥੋੜਾ ਜਿਹਾ ਪਾਣੀ ਪਾ ਕੇ ਪੀਸਣੀ ਪੈਣੀ ਹੈ। ਤੇ ਲਓ ਜੀ, ਆ ਦੇਖੋ, ਇਦਾਂ ਦਾ ਪੀਸ ਲੈਣਾ ਆਪਾਂ ਇਹਨਾਂ ਨੂੰ, ਠੀਕ ਹੈ? ਇਦਾਂ ਦਾ ਬਣ ਜੂਗਾ ਪੀਸ ਕੇ ਨਾ, ਬਿਲਕੁਲ ਇਦਾਂ ਮੁਲਾਇਮ ਜਿਹਾ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਆਪਣੇ ਟੇਸਟ ਅਨੁਸਾਰ ਨਮਕ ਪਾ ਲੈਣਾ ਤੁਸੀਂ, ਠੀਕ ਹੈ? ਥੋੜੀ ਜਿਹੀ ਤੁਸੀਂ ਦੇਗੀ ਮਿਰਚ ਪਾਣੀ ਹੈ, ਹਰੀ ਮਿਰਚ ਕੱਟ ਕੇ ਪਾ ਸਕਦੇ ਹੋ ਤੁਸੀਂ, ਠੀਕ ਹੈ? ਥੋੜਾ ਜਿਹਾ ਇਹਦੇ ਵਿੱਚ ਪਾ ਸਕਦੇ ਹੋ ਕਿਚਨ ਕਿੰਗ ਮਸਾਲਾ, ਬਹੁਤ ਟੇਸਟੀ ਬਣੇਗਾ ਇਹਦੇ ਨਾਲ ਵੀ। ਤੇ ਥੋੜਾ ਜਿਹਾ ਪਾ ਸਕਦੇ ਆਪਾਂ ਇਹਦੇ 'ਚ ਹਿੰਗ ਜ਼ਰੂਰ ਲਾਣੀ ਹੈ, ਹਿੰਗ ਨਾਲ ਇਹਦਾ ਬਹੁਤ ਵਧੀਆ ਫਲੇਵਰ ਜਿਹਾ ਆ ਜਾਂਦਾ। ਹਿੰਗ ਜ਼ਰੂਰ ਲਾਇਓ, ਠੀਕ ਹੈ? ਥੋੜੀ ਜਿਹੀ ਪਾ ਦਿਓ। ਸੁੱਕੀ ਮੇਥੀ ਹੁੰਦੀ ਹੈ ਨਾ ਜਿਹੜੀ, ਉਹ ਕ੍ਰਸ਼ ਕਰਕੇ ਪਾ ਸਕਦੇ ਹੋ ਤੁਸੀਂ। ਤੇ ਥੋੜਾ ਜਿਹਾ ਪਾ ਦੇਣਗੇ ਆਪਾਂ ਤੇ ਵੀ ਕੱਟਿਆ ਹੋਇਆ ਧਨੀਆ ਵਗੈਰਾ, ਕੁਝ ਵੀ ਟੇਸਟ ਅਨੁਸਾਰ ਆਪਣੇ ਪਾ ਸਕਦੇ ਹੋ ਤੁਸੀਂ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਦੇਣੀ ਹੈ। ਇਹਨੂੰ ਥੋੜੀ ਦੇਰ ਹਿੰਗ ਲਾ ਕੇ ਨਾ ਪੰਜ ਕੁ ਮਿੰਟ ਛੱਡ ਦੇਣਾ, ਠੀਕ ਹੈ ਜੀ? ਲਓ ਜੀ, ਹੁਣ ਰਲਾ ਦਿੰਨੇ ਆ। ਹੁਣ ਆਪਾਂ ਉਧਰ ਧਰ ਲਾਂਗੇ ਆਪਣਾ ਤੇਲ। ਤੇ ਲਓ ਜੀ, ਤੇ ਇੱਧਰ ਹੋ ਗਿਆ ਸਾਡਾ ਤੇਲ ਗਰਮ, ਰਿਫਾਈਨਡ ਪਾ ਲਿਆ ਸੀ, ਤਾਂ ਹੁਣ ਆਪਾਂ ਇਹਦੇ ਵਿੱਚ ਪਾ ਲੈਣਾ ਲਾਸਟ ਵਿੱਚ, ਠੀਕ ਹੈ ਜੀ, ਪਿਸੀ ਹੋਈ ਕਾਲੀ ਮਿਰਚ। ਇਹਦੇ ਨਾਲ ਵੀ ਵਧੀਆ ਟੇਸਟ ਆ ਜਾਊਗਾ ਤੁਹਾਡਾ, ਠੀਕ ਹੈ? ਤੇ ਹੋਰ ਆਪਾਂ ਪਾ ਲੈਣਾ ਇਹਦੇ ਵਿੱਚ ਭੁੰਨਿਆ ਹੋਇਆ ਜੀਰਾ, ਠੀਕ ਹੈ ਜੀ? ਇਹਦੇ ਨਾਲ ਬਹੁਤ ਵਧੀਆ। ਤੇ ਬਾਕੀ ਅੰਨੂ ਕੌਲ ਜੀ ਮੇਰੇ ਨਾਲ ਜੁੜੇ ਸੀਗੇ, ਬਹੁਤ ਸਾਰਾ ਧੰਨਵਾਦ ਲੁਧਿਆਣਾ ਤੋਂ, thank you. ਮੈਂ ਤੁਹਾਨੂੰ ਬਹੁਤ ਅੱਛਾ ਲੱਗਿਆ ਸਿਸਟਰ ਮੈਨੂੰ। ਮੈਂ ਤਾਂ ਹੀ ਤੁਹਾਨੂੰ ਕਹਿੰਦੀ ਹੁੰਦੀ, ਜਿਹੜਾ ਵੀ ਨਿਊ ਸਬਸਕ੍ਰਾਈਬਰ ਭੈਣ ਭਰਾ ਜੋ ਵੀ ਮੇਰੇ ਨਾਲ ਜੁੜਦੇ ਆ, ਠੀਕ ਹੈ ਜੀ, ਮਾਵਾਂ ਭੈਣਾਂ ਜੋ ਵੀ ਮੇਰੇ ਤੋਂ ਵੱਡੀਆਂ ਛੋਟੀਆਂ ਬੱਚੇ, ਤੇ ਪਲੀਜ਼ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਤੇ ਇਹ ਵਾਲੀ ਜਿਹੜੀ ਅੱਜ ਮੈਂ ਤੁਹਾਨੂੰ ਰੈਸਿਪੀ ਦੱਸ ਰਹੀ ਹਾਂ ਨਾ, ਬਹੁਤ ਵਧੀਆ ਹੈ, ਤੇ ਜ਼ਰੂਰ ਬਣਾਉਣਾ ਤੁਸੀਂ ਤੇ ਦੱਸਣਾ ਮੈਨੂੰ। ਬਹੁਤ ਟੇਸਟੀ ਬਣਦਾ ਹੈ, ਬੱਚਿਆਂ ਨੂੰ ਵੀ ਮਿੰਟਾਂ ਮਤਲਬ ਮਤਲਬ ਜਲਦੀ ਤਿਆਰ ਕਰਕੇ ਦੇ ਸਕਦੇ ਆ ਆਪਾਂ। ਆ ਦੇਖੋ, ਹੁਣ ਇੱਧਰ ਹੋ ਗਿਆ ਆਪਣਾ ਤੇਲ ਗਰਮ। ਹੁਣ ਆਪਾਂ ਇੱਦਾਂ ਪਾਣੀ ਦਾ ਹੱਥ ਲਾ ਕੇ ਨਾ ਆਪਣੇ ਹੱਥ ਨੂੰ, ਫਿਰ ਇੱਦਾਂ ਕਰਕੇ ਤੁਸੀਂ ਇੱਦਾਂ ਪਕੌੜਿਆਂ ਦੀ ਤਰ੍ਹਾਂ ਬਣਾਉਂਦੇ ਜਾਓ, ਜਿਵੇਂ ਆਪਾਂ ਨਾਰਮਲ ਭੱਲੇ ਬਣਾਉਂਦੇ ਆ ਨਾ ਜੀ, ਐਵੇਂ ਹੀ ਬਣਾਉਣੇ ਨੇ ਤੁਸੀਂ, ਠੀਕ ਹੈ? ਆ ਆ ਇੱਦਾਂ ਬਣਾਈ ਜਾਓ। ਇਹਦੀਆਂ ਬਹੁਤ ਸਾਰੀਆਂ ਦਾਲ ਦੀਆਂ ਰੈਸਿਪੀਆਂ ਬਣ ਜਾਂਦੀਆਂ। ਪਿਛਲੀ ਵੀਡੀਓ 'ਚ ਮੈਂ ਦੱਸਿਆ ਹੋਇਆ, ਦੋ ਤਿੰਨ ਚੀਜ਼ਾਂ ਬਣਾਈਆਂ ਹੋਈਆਂ। ਤੁਸੀਂ ਪਿਛਲੀਆਂ ਵੀਡੀਓ ਵੀ ਮੇਰੀਆਂ ਦੇਖ ਸਕਦੇ ਹੋ ਜਿਹੜੇ ਨਵੇਂ ਜੁੜੇ ਹੋ।
ਲਓ ਜੀ, ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਕਰ ਦਾਂਗੇ ਅਲਟ ਪਲਟ, ਠੀਕ ਹੈ। ਇਹਨਾਂ ਨੂੰ ਇਦਾਂ ਹੀ ਆਪਾਂ ਪਲਟੀ ਮਰਵਾ ਦੇਣੀ ਹੈ, ਇਦਾਂ ਹੀ ਇਹਨਾਂ ਨੂੰ ਆਪਾਂ ਫਰਾਈ ਕਰ ਲੈਣਾ। ਤੇ ਜੇਕਰ ਚਾਹੋ ਨਾ ਤੁਸੀਂ, ਜਿਵੇਂ ਤੇਜ਼ ਆਂਚ ਹੁੰਦੀ ਏ ਤੇ ਸਿਮ ਸਿਮ ਤੇ ਮੰਦੇ ਮੰਦੀ ਅੱਗ ਤੇ ਇਹਨਾਂ ਨੂੰ ਸੇਕੋਗੇ ਨਾ ਤੇ ਬਹੁਤ ਵਧੀਆ ਲੱਗੇਗਾ। ਤੇ ਲਓ ਜੀ, ਇੱਦਾਂ ਰੜ ਜਾਣਗੇ ਸਾਡੇ ਬਿਲਕੁਲ ਐਨ ਕੁਰਕੁਰੇ ਜੇ ਬਣਾਣੇ, ਕੁਰਕੁਰੇ ਜੇ ਜ਼ਿਆਦਾ ਵਧੀਆ ਸੇਕਣੇ, ਤੁਹਾਡੀ ਮਰਜ਼ੀ ਹੈ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਕੱਢ ਲਾਂਗੇ ਇਹਨਾਂ ਨੂੰ ਹੁਣ। ਲਓ ਜੀ, ਆ ਗਏ ਆ ਗਏ। ਲਓ ਜੀ, ਇਸ ਤਰ੍ਹਾਂ ਕੱਢ ਕੇ ਹੁਣ ਆਪਾਂ ਇਹਨੂੰ ਕਰ ਲਾਂਗੇ ਆਪਣੀਆਂ ਚਟਨੀਆਂ ਨਾਲ ਸਰਵ। ਇਹ ਬਣਾਈ ਹੋਈ ਸੀ ਨਾ ਮੈਂ ਮੂੰਗਫਲੀ ਦੀ ਚਟਨੀ, ਤੁਹਾਨੂੰ ਪਹਿਲਾਂ ਦੱਸਿਆ ਸੀ ਨਾਰੀਅਲ ਦੀ, ਤੇ ਉਹਦੀ ਇਹ ਚਟਨੀ ਬਣਾਓ। ਤੇ ਨੰਬਰ ਦੋ ਤੇ ਤੁਸੀਂ ਚਮਚ ਕਿੱਥੇ ਗਿਆ? ਲਓ ਜੀ, ਇੱਦਾਂ ਕਰਕੇ ਆ ਦੇਖੋ, ਇੱਦਾਂ ਖਾ ਸਕਦੇ ਹੋ ਤੁਸੀਂ, ਠੀਕ ਹੈ। ਬਹੁਤ ਵਧੀਆ ਤੇ ਬਹੁਤ ਟੇਸਟੀ ਬਣਦੇ ਆ। ਤੁਸੀਂ ਗਾਇਜ਼ ਬਣਾਇਓ ਤੇ ਮੈਨੂੰ ਜ਼ਰੂਰ ਦੱਸਿਓ, ਠੀਕ ਹੈ। ਬਹੁਤ ਆਸਾਨ ਬਣਦੇ ਹੈ, ਜਿਸ ਤਰ੍ਹਾਂ ਮਰਜ਼ੀ ਤੁਹਾਡੇ ਬੱਚਿਆਂ ਨੂੰ ਖੁਸ਼ ਹੋ ਕੇ ਖਾਣਗੇ ਵੀ ਤੇ ਬਣਾ ਕੇ ਵੀ ਦਿਓ ਜਦੋਂ ਵੀ ਕਦੀ ਮਨ ਕਰੇ, ਜਾਂ ਅੱਜ ਕੱਲ੍ਹ ਬਰਸਾਤਾਂ ਦੇ ਮੌਸਮ ਹੁੰਦੇ, ਠੰਡਾ ਮੌਸਮ ਹੋਵੇ ਨਾ, ਤੇ ਉਸ ਦਿਨ ਤੁਸੀਂ ਬਣਾ ਸਕਦੇ ਹੋ। ਤੇ ਜ਼ਰੂਰ ਦੱਸਿਓ, ਬਹੁਤ ਹੀ ਯੰਮੀ ਯੰਮੀ ਲੱਗਦੇ ਆ। ਤੇ ਲਓ ਜੀ, ਮੈਂ ਕਿਹਾ ਕੜਾਹੀ ਕਿਉਂ ਖਾਲੀ ਛੱਡਣੀ ਹੈ, ਮੈਂ ਦੇਣ ਲੱਗੀ ਸੀਗੀ। ਪ੍ਰੀਤ ਖਾ ਕੇ ਦੱਸੇਗੀ ਹੁਣ ਕਿੱਦਾਂ ਦੇ ਬਣੇ ਆ। ਤੇ ਬੱਚਿਆਂ ਨੂੰ ਬਹੁਤ ਪਸੰਦ ਆਉਂਦੇ ਆ। ਤੁਸੀਂ ਆਪਣੇ ਲਈ ਵੀ ਬਣਾ ਸਕਦੇ ਹੋ, ਨਾਸ਼ਤੇ 'ਚ ਵੀ ਬਣਾ ਸਕਦੇ ਹੋ ਇਹਨੂੰ, ਠੀਕ ਹੈ। ਆਲੂ ਪਾ ਕੇ ਇਹ ਵਾਲੀ ਦਾਲ ਦਾ। ਤੇ ਬਾਕੀ ਮੈਨੂੰ ਦੱਸਿਓ ਕਿੱਦਾਂ ਦੇ ਲੱਗੇ, ਵਧੀਆ ਲੱਗੇ ਕਿ ਨਹੀਂ।